ਘੋੜੇ ਘੋੜੀਆਂ ਦਾ ਮੇਲਾ ਸਟਾਰਟ ਆ ਬਾਈ ਜੀ, ਤਿਆਰੀ ਦੇ ਵਿੱਚ ਹੈ। 20 ਕਿੱਲੇ ਵਾਹਣ ਹੈ ਇਹ, ਸਾਰਾ ਤਿਆਰ ਕਰਤਾ। ਸਟੋਰੀਆਂ ਲੱਗੀਆਂ ਹੋਈਆਂ ਨੇ, ਤੰਬੂ ਲੱਗ ਗਏ, ਸਟੋਰੀਆਂ ਲੱਗ ਗਈਆਂ, ਬਿਲਕੁਲ ਤਿਆਰੀ ਹੈ। ਇਹ ਸ੍ਰੀ ਦਮਦਮਾ ਸਾਹਿਬ ਹਾਰਸ ਸੁਸਾਇਟੀ ਵੱਲੋਂ ਕਰਵਾਇਆ ਗਿਆ। ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। 4 ਤਰੀਕ ਤੋਂ ਸਟਾਰਟ ਹੈ, 10 ਤਰੀਕ ਤੱਕ ਚੱਲੂਗਾ। 7 ਫਰਵਰੀ ਸ਼ੁੱਕਰਵਾਰ ਨੂੰ ਘੋੜੇ ਘੋੜੀਆਂ ਦੀ ਰਿੰਗ ਪ੍ਰਦਰਸ਼ਨੀ ਹੋਊਗੀ ਤੇ 8 ਫਰਵਰੀ ਨੂੰ ਸ਼ਨੀਵਾਰ ਨੂੰ ਘੋੜੀਆਂ ਦੇ ਚਾਲ ਚੱਲਣਗੇ, ਚਾਲ ਮੁਕਾਬਲੇ ਹੋਣਗੇ ਇਹਨਾਂ ਦੇ। ਤੇ 9 ਤਰੀਕ ਐਤਵਾਰ ਨੂੰ ਦੌੜਾਂ ਹੋਣਗੀਆਂ, ਜਿਨ੍ਹਾਂ ਨੂੰ ਆਪਾਂ ਛਪੱਟਾ ਦੌੜਾਂ ਵੀ ਕਹਿ ਦਿੰਦੇ ਨੇ। ਦੌੜਾਂ ਹੋਣਗੀਆਂ ਤੇ ਮੁਕਾਬਲਿਆਂ ਦੇ ਜਿੱਤ ਹਾਰ ਦਾ ਬਾਵਜੂਦ ਇਨਾਮ ਉਹਦੇ 9 ਤਰੀਕ ਨੂੰ ਦਿੱਤੇ ਜਾਣਗੇ। ਤੇ ਜਿੰਨੇ ਵੀ ਭਰਾ ਘੋੜੇ ਘੋੜੀਆਂ ਲੈ ਕੇ ਆਉਣਗੇ, ਨਾਲ ਆਪਦਾ ਪਾਣੀ ਵਾਲਾ ਢੋਲ ਜ਼ਰੂਰ ਲੈ ਕੇ ਆਉਣ, ਪਾਣੀ ਉੱਥੇ ਮਿਲੂਗਾ ਸਾਰਿਆਂ ਨੂੰ। ਤੇ ਬਾਕੀ ਸਟੋਰੀਆਂ, ਤੰਬੂ, ਲਾਈਟਾਂ ਦਾ ਸਾਰਾ ਬਾਵਜ ਖਰਚਾ ਲਿਆ ਜਾਏਗਾ। ਤੇ ਜਿਨ੍ਹਾਂ ਭਰਾਵਾਂ ਨੇ ਮਿੱਟੀ ਪਵਾਉਣੀ ਹੋਈ ਤਾਂ ਉਹਦੇ ਐਕਸਟਰਾ ਪੈਸੇ ਲੱਗਣਗੇ, ਕਿਉਂ ਇਹ ਵਾਹਣ ਪੱਧਰ ਕਰਕੇ ਦੇਣਾ ਪੈਂਦਾ, ਇਹ ਵੀ ਪਹਿਲਾਂ ਉਹਨਾਂ ਨੇ ਲਿਖਿਆ ਹੋਇਆ ਸਾਰਾ ਵਿੱਚ। ਆਹ ਨਾਲ ਟਰੈਕਟਰਾਂ ਵਾਲੀ ਮੰਡੀ ਹੈ, ਟਰੈਕਟਰਾਂ ਵਾਲੀ ਜਿਹੜੀ ਮੰਡੀ ਹੈ ਉਹਦੇ ਬਿਲਕੁਲ ਨਾਲ ਹੈ ਇਹ ਘੋੜੇ ਘੋੜੀਆਂ ਵਾਲਾ ਮੇਲਾ। ਪਿਛਲੇ ਗੇੜੇ ਵੀ ਉੱਥੇ ਹੀ ਲੱਗਿਆ ਸੀ ਉਸੇ ਜਗ੍ਹਾ 'ਤੇ, ਤੇ ਇਸ ਵਾਰ ਵੀ ਇੱਥੇ ਹੀ ਲੱਗੂਗਾ। ਚੌਥਾ ਘੋੜੀਆਂ ਦਾ ਮੇਲਾ ਇਹ। ਇਹ ਹੈਗਾ ਸਰਦੂਲਗੜ੍ਹ ਰੋਡ 'ਤੇ, ਰਵੀਦਾਸ ਚੌਂਕ ਆਏਗਾ। ਰਵੀਦਾਸ ਦੇ ਚੌਂਕ ਦੇ ਵਿੱਚੋਂ ਰਾਮਾ ਮੰਡੀ ਨੂੰ ਸੜਕ ਜਾਂਦੀ ਹੈ, ਉੱਥੋਂ ਹੀ ਬਠਿੰਡਾ ਨੂੰ ਜਾਂਦੀ ਹੈ, ਉੱਥੇ ਮੋੜ ਰਾਮਪੁਰਾ ਨੂੰ ਤੇ ਉੱਥੇ ਸਰਦੂਲਗੜ੍ਹ ਨੂੰ। ਆਹ ਸਾਰੀ ਤੁਹਾਨੂੰ ਜਗ੍ਹਾ ਦਿਖਾ ਰਿਹਾ ਮੈਂ। ਇਹ ਇਕੱਲੇ ਘੋੜੇ ਤੇ ਘੋੜੀਆਂ ਨਹੀਂ ਆਉਣੇ, ਪੰਛੀ ਸਾਰੇ ਆਉਣਗੇ ਤੇ ਸਾਰੇ ਤਰ੍ਹਾਂ ਦੇ ਜਾਨਵਰ ਆਉਣਗੇ, ਉੱਥੇ ਕੋਈ ਦਿੱਕਤ ਨਹੀਂ ਆਊਗੀ। ਤੇ ਬਾਕੀ ਕੁਛ ਆਉਣੇ ਵੀ ਸ਼ੁਰੂ ਹੋ ਗਏ ਹੁਣ। ਕੱਲ੍ਹ ਨੂੰ 4 ਤਰੀਕ ਹੈ, ਅੱਜ 3 ਤਰੀਕ ਹੈ। ਤੇ ਹੁਣ ਕੁਛ ਤਾਂ ਚੁਰਚਰਿਆਂ ਵਾਲੇ ਆ ਗਏ ਭਰਾ ਮੇਰੇ, ਚਕੋਰਾਂ ਵਾਲੇ, ਜਿਹਨੂੰ ਚਕੋਰ ਵੀ ਕਹਿੰਦੇ, ਚੁਰਚਰੇ ਵੀ ਕਹਿ ਦਿੰਦੇ ਆ। ਤੇ ਕੁਛ ਬਖਤਾਂ ਲੈ ਕੇ ਆਏ ਆ। ਆਹ ਮੰਡੀ ਦੇ ਨਾਲ ਤੁਹਾਨੂੰ ਮੈਂ ਸੜਕ ਵੀ ਦਿਖਾ ਦਿੰਦਾ। ਆਹ ਤਾਂ ਮੰਡੀ ਆ ਗਈ ਟਰੈਕਟਰਾਂ ਵਾਲੀ।
ਆਹ ਆ ਗਈ ਮੇਨ ਰੋਡ, ਇਹ ਸਰਦੂਲਗੜ੍ਹ ਰੋਡ ਹੈ। ਇੱਧਰ ਨੂੰ ਉਹ ਚੌਂਕ ਦਿਖਿਆ ਸਾਹਮਣੇ, ਰਵੀਦਾਸ ਚੌਂਕ, ਉੱਥੋਂ ਇੱਧਰ ਨੂੰ ਮੁੜ ਕੇ ਆਉਣਾ ਸਰਦੂਲਗੜ੍ਹ ਵਾਲੀ ਸਾਈਡ, ਥੋੜ੍ਹਾ ਹੀ ਮੁੜਨਾ ਤੇ ਅੱਗੇ ਬਸ ਰਸਤਾ ਹੈਗਾ, ਰਸਤਾ ਤੁਹਾਨੂੰ ਪਤਾ ਹੀ ਲੱਗ ਜੂ। ਹੁਣ ਤਾਂ ਮੰਡੀ ਵੀ ਲੱਗਣੀ ਹੈ 5 ਤਰੀਕ ਨੂੰ ਬੁੱਧਵਾਰ ਦੀ, ਤੇ ਉਸ ਤੋਂ ਬਾਅਦ 7, 8 ਤੇ 9 ਫਿਰ ਭਾਰੀ ਇਕੱਠ ਹੋਣਾ ਮੇਲੇ ਦੇ ਵਿੱਚ। ਤੇ ਬਾਕੀ ਤੁਹਾਨੂੰ ਦਿਖਾਉਣਾ ਮੈਂ ਚੁਰਚਰੇ ਤੇ ਬੱਤਖਾਂ, ਉਹ ਵੀ ਜ਼ਰੂਰ ਦੇਖ ਲੈਣੀਆਂ। ਤੇ ਬਾਕੀ ਉਹ ਤਾਂ ਤੁਹਾਨੂੰ ਦੱਸ ਹੀ ਤਾਂ ਪੰਛੀ ਸਾਰੇ ਪਹੁੰਚਣਗੇ, ਸਾਰੇ ਜਾਨਵਰ ਹਰ ਇੱਕ ਭਰਾ ਲੈ ਕੇ ਆਊਗਾ ਤੇ ਆਪਣੀਆਂ ਆਪਣੀਆਂ ਦੁਕਾਨਾਂ ਲਾਉਣਗੇ। ਬਾਕੀ ਤੁਹਾਨੂੰ ਮੈਂ ਸਾਰੀ ਸਟੋਰੀ। ਇਹ ਬੱਤਖਾਂ ਬਾਈ ਜੀ, ਬੱਤਖਾਂ ਵੀ ਆ ਗਈਆਂ। ਆਹ ਜਿਹੜੀ ਵੱਡੀ ਬੱਤਖ, ਆਪਾਂ ਤਾਂ ਬੱਤਖ ਕਹਿੰਦੇ ਇਹਨੂੰ, ਇਹਨੂੰ ਹੰਸ ਕਹਿੰਦੇ ਨੇ ਇਹ। ਇਹਨਾਂ ਨੂੰ ਹੰਸ ਤੇ ਇਹਨਾਂ ਨੂੰ ਬੱਤਖਾਂ।